ਅੱਜ ਤੁਹਾਨੂੰ ਐਸਾ ਪਰਿਵਾਰ ਦਿਖਾਉਂਦੇ ਆ ਜਿਹੜਾ ਪੜ੍ਹਿਆ ਲਿਖਿਆ ਹੈ ਔਰ ਚੰਗੀਆਂ ਚੰਗੀਆਂ ਨੌਕਰੀਆਂ ਤੋਂ ਆਣ ਕੇ ਉਹਨਾਂ ਨੇ ਆਪਣੇ ਕੁਲਚੇ ਛੋਲੇ ਜਾਂ ਜੂਸ ਦੀ ਰੇਹੜੀ ਸਟਾਲ ਲਗਾ ਦਿੱਤਾ। ਆਪਾਂ ਉਹਨਾਂ ਨਾਲ ਗੱਲ ਵੀ ਕਰਾਂਗੇ, ਪਰ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਇਹ ਸਟਾਲ ਹੈ ਉਹਨਾਂ ਦਾ, ਜਿੱਥੇ ਉਹ ਕੰਮ ਕਰਦੇ ਆ, ਜੂਸ ਵੀ ਲਗਾਉਂਦੇ ਆ ਔਰ ਕੁਲਚੇ ਛੋਲੇ ਭਟੂਰੇ ਇੱਥੇ ਲਗਾਉਂਦੇ ਆ। ਆਪਾਂ ਉਹਨਾਂ ਨਾਲ ਗੱਲ ਵੀ ਕਰਾਂਗੇ। ਕੀ ਨਾਮ ਭਾਈ ਤੁਹਾਡਾ?
ਮੇਰਾ ਨਾਂ ਸੇਠ ਸਿੰਘ ਹੈ ਜੀ।
ਸਰ, ਕੀ ਲੋੜ ਪੈ ਗਈ ਤੁਹਾਨੂੰ? ਤੁਸੀਂ ਨੌਕਰੀਆਂ ਵੀ ਬੜੀ ਜਗ੍ਹਾ ਤੇ ਕੀਤੀ ਹੈ, ਪਰ ਆਣ ਕੇ ਕੁਲਚੇ ਛੋਲੇ ਜਾਂ ਜੂਸ ਦਾ ਲਗਾਉਣਾ ਪਿਆ।
ਦੇਖੋ ਜੀ, ਨੌਕਰੀ ਮੈਂ ਕੀਤੀ ਹੈ, ਮੈਂ ਇਲੈਕਟ੍ਰੋਨਿਕ ਇੰਜੀਨੀਅਰ ਹਾਂ। ਮੈਂ ਵਧੀਆ ਕੰਪਨੀਆਂ 'ਚ ਕੰਮ ਕੀਤਾ ਆ, ਚੰਡੀਗੜ੍ਹ ਵਗੈਰਾ, ਬੱਦੀ ਹਿਮਾਚਲ 'ਚ ਕੰਮ ਕੀਤਾ ਆ। ਪਰ ਕੁਝ ਹਾਲਾਤ ਇੱਦਾਂ ਦੇ ਸੀਗੇ, ਸਮਾਂ ਇੱਦਾਂ ਦਾ ਆਇਆ ਵੀ ਮੈਨੂੰ ਆਪਣੇ ਸ਼ਹਿਰ ਤੋਂ ਬਾਹਰ ਆਉਣਾ ਪਿਆ ਔਰ ਇੱਥੇ ਕੰਮ ਕਰਨਾ ਪਿਆ ਆਣ ਕੇ। ਇੱਥੇ ਮੈਂ ਜੋਬ ਕਰਦਾ ਸੀਗਾ ਲੋਕਲ ਅਤੇ ਮੇਰਾ ਗੁਜ਼ਾਰਾ ਨਹੀਂ ਸੀ ਹੁੰਦਾ। ਫਿਰ ਅਸੀਂ ਦੋਵਾਂ ਮੀਆਂ ਬੀਵੀ ਨੇ ਸੋਚਿਆ ਵੀ ਅਸੀਂ ਅਗਰ ਆਪਾਂ ਕੰਮ ਖੋਲ੍ਹ ਕੇ ਨਵਾਂ ਕੰਮ ਖੋਲ੍ਹੀਏ, ਉਹਦੇ ਵਿੱਚ ਮਿਹਨਤ ਕਰਾਂਗੇ ਤਾਂ ਸਾਡਾ ਰੁਜ਼ਗਾਰ ਜਿਹੜਾ ਚੱਲ ਸਕਦਾ ਵਧੀਆ।
ਤੁਹਾਨੂੰ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਇੰਨੇ ਪੜ੍ਹ ਲਿਖ ਕੇ ਵੀ ਤੁਸੀਂ ਆਹ ਕੰਮ ਕਰਨ ਲੱਗੇ ਆ?
ਵੇਖੋ, ਮਨ 'ਚ ਵਿਚਾਰ ਤਾਂ ਆਉਂਦਾ ਹੀ ਹੈ, ਪੜ੍ਹੇ ਲਿਖੇ ਹਾਂ ਅਸੀਂ, ਫਿਰ ਵੀ ਸਾਨੂੰ ਇਹ ਕੰਮ ਕਰਨੇ ਪੈ ਰਹੇ ਆ। ਪਰ ਸਮੇਂ ਜਦੋਂ ਸਮਾਂ ਇੱਦਾਂ ਦਾ ਆ ਜਾਂਦਾ, ਫਿਰ ਸਾਰੇ ਕੰਮ ਕਰਨੇ ਪੈਂਦੇ ਨੇ। ਬੱਚਿਆਂ ਵੱਲ ਵੇਖਣਾ ਪੈਂਦਾ ਵਾ, ਬੱਚਿਆਂ ਦੀ ਪੜ੍ਹਾਈ ਲਿਖਾਈ, ਖਰਚਾ ਸਾਰਾ ਕੁਛ ਫਿਰ ਕਰਨਾ ਪੈਂਦਾ ਆ। ਇਸ ਲਈ ਸਾਨੂੰ ਕੋਈ ਸ਼ਰਮ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸਾਰਾ ਕੁਝ ਪਿੱਛੇ ਛੱਡ ਕੇ ਅਸੀਂ ਆਪਣੇ ਬੱਚਿਆਂ ਵੱਲ ਵੇਖ ਕੇ ਇਹ ਕੰਮ ਕਰਨ ਦੀ ਸਾਨੂੰ ਫਿਰ ਹੋਰ ਮਜ਼ਬੂਤ ਹੋਏ।
ਗੁਜ਼ਾਰਾ ਹੋ ਜਾਂਦਾ ਇੱਥੇ ਜਿਹੜਾ ਕੰਮ ਕਰਦੇ ਫਿਰ ਤੁਸੀਂ ਇਹਨੂੰ?
ਗੁਜ਼ਾਰਾ ਅਜੇ ਇੱਦਾਂ ਹੀ ਆ, ਨਵਾਂ ਕੰਮ ਸਟਾਰਟ ਕੀਤਾ ਆ ਇਹ ਵੇਖੋ, ਅਗਰ ਮਾਲਕ ਨੇ ਚਾਹਿਆ ਤਾਂ ਅਸੀਂ ਤਰੱਕੀ ਕਰਾਂਗੇ, ਜ਼ਰੂਰ ਕਰਾਂਗੇ, ਮਿਹਨਤ ਤਾਂ ਕਰਦੇ ਹੀ ਪਏ ਹਾਂ।
ਘਰ ਵਾਲਿਆਂ ਦੀ ਕਿਹੋ ਜਿਹੀ ਸਪੋਰਟ ਹੈ ਤੁਹਾਡੀ?
ਘਰ ਵਾਲੇ ਵੀ ਸਪੋਰਟਿਵ ਨੇ, ਆਂਢ ਗੁਆਂਢ, ਯਾਰ ਦੋਸਤ, ਜਿੰਨਾ ਮੇਰਾ ਫਰੈਂਡ ਸਰਕਲ ਹੈ, ਸਾਰੇ ਸਪੋਰਟ ਕਰਦੇ ਨੇ ਸਾਨੂੰ। ਸਾਰੇ ਆਣ ਕੇ ਐਪਰੀਸ਼ੀਏਟ ਕਰਦੇ ਆ, ਕਰੋ ਕੋਈ ਨਹੀਂ ਕਰੋ, ਵਧੀਆ ਕੰਮ ਵਧੀਆ ਕੰਮ ਹੈ। ਇਸ ਕਰਕੇ ਸਾਰੇ ਸਪੋਰਟ ਕਰਦੇ ਸਾਨੂੰ, ਮਿਹਨਤ ਸਾਰੇ ਸਪੋਰਟ ਕਰਦੇ।
ਆਪਾਂ ਗੱਲ ਵੀ ਕਰਦੇ ਆ ਭੈਣ ਜੀ ਦੇ ਨਾਲ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਭੈਣ ਜੀ?
ਮੇਰਾ ਨਾਮ ਹਰਪ੍ਰੀਤ ਕੌਰ ਆ ਭਾਜੀ।
ਭੈਣ ਜੀ, ਕੀ ਲੋੜ ਪੈ ਗਈ ਇੱਕ ਟੀਚਰਿੰਗ ਕਰਕੇ ਤੁਸੀਂ ਬਾਅਦ ਚ ਇੱਥੋਂ ਤੱਕ ਆ ਗਏ?
ਵੀਰ ਜੀ ਦੇਖੋ, ਜਿਹਦੇ ਸਿੰਗਲ ਬੰਦਾ ਹੋਏ ਤਾਂ ਉਹਨੂੰ ਆਪਣੇ ਖਰਚੇ ਮੈਨੇਜ ਕਰਨੇ ਔਖੇ ਨਹੀਂ ਹੁੰਦੇ, ਬਟ ਜਦੋਂ ਤੁਸੀਂ ਮੈਰਿਡ ਹੋ, ਤੁਹਾਡੇ ਬੱਚੇ ਆ, ਫਿਰ ਬੱਚਿਆਂ ਦੇ ਫਿਊਚਰ ਵਾਸਤੇ ਤੁਹਾਨੂੰ ਕੁਛ ਵੀ ਕਰਨਾ ਨਾ ਨਾ ਉਹ ਜਾਇਜ਼ ਹੀ ਲੱਗੇਗਾ।
ਫਿਰ ਇਹ ਇੱਧਰ ਨੂੰ ਘਰ ਦਾ ਕੰਮ ਵੀ ਕਰਨਾ, ਬੱਚੇ ਵੀ ਸਕੂਲ ਭੇਜਣੇ, ਪਰ ਆਹ ਦੁਕਾਨ ਵੀ ਨਾਲ ਲਗਾਉਣੀ, ਉਹ ਫਿਰ ਕਿਸ ਤਰ੍ਹਾਂ ਮੈਨੇਜ ਕਰਦੇ ਨੇ?
ਦੇਖੋ ਭਾਅ ਜੀ, ਮੈਂ ਅਤੇ ਮੇਰੇ ਹਸਬੈਂਡ ਜਿਹੜੇ ਆ, ਅਸੀਂ ਦੋਨੋਂ ਜਾਣੇ ਆਪਸ ਦੀ ਸਹਿਮਤੀ ਨਾਲ ਪਹਿਲਾਂ ਘਰ ਦਾ ਅਸੀਂ ਕਰਦੇ ਹਾਂ, ਫਿਰ ਅਸੀਂ ਉਹਨਾਂ ਬੱਚਿਆਂ ਨੂੰ ਸਕੂਲ ਭੇਜ ਕੇ ਫਿਰ ਅਸੀਂ ਆਪਣੀ ਸ਼ੋਪ ਨੂੰ ਟਾਈਮ ਦਿੰਦੇ ਹਾਂ।
ਆਈਡੀਆ ਕਿੱਥੋਂ ਆਇਆ ਪਾਉਣ ਦਾ? ਜਾਚ ਸਿੱਖਣੀ ਪਈ ਕਿ ਪਹਿਲਾਂ ਹੀ?
ਨਹੀਂ ਨਹੀਂ ਵੀਰ ਜੀ, ਮੈਨੂੰ ਨਾ ਕੁਕਿੰਗ ਦਾ ਬਹੁਤ ਸ਼ੌਂਕ ਸੀ ਅਤੇ ਮੈਂ ਆਪਣੀ ਕੁਕਿੰਗ ਨੂੰ ਜਿਹੜਾ ਉਹੀ ਆਪਣਾ ਪ੍ਰੋਫੈਸ਼ਨ ਚੁਣ ਲਿਆ। ਮੈਂ ਸੋਚਿਆ ਅਗਰ ਮੈਂ ਕੁਕਿੰਗ ਚੰਗੀ ਕਰਦੀ ਆ, ਮੇਰੇ ਸਹੁਰਾ ਸਾਹਿਬ ਵੀ ਮੇਰੀ ਮੈਰਿਜ ਤੋਂ ਬਾਅਦ ਮੈਨੂੰ ਕਹਿੰਦੇ ਹੁੰਦੇ ਸੀ ਕਿ ਇਹ ਚੱਲਦਾ ਫਿਰਾ ਹੋਟਲ ਆ। ਮਤਲਬ ਮੇਰਾ ਉਹਨਾਂ ਨੂੰ ਮੇਰਾ ਖਾਣਾ ਇੰਨਾ ਕੁ ਪਸੰਦ ਆਉਂਦਾ ਹੁੰਦਾ ਸੀ ਕਿ ਉਹ ਮੈਨੂੰ ਪੁੱਛਦੇ ਹੁੰਦੇ ਸੀ ਕਿ ਨਹੀਂ, ਅੱਜ ਲੱਗਦਾ ਸਬਜ਼ੀ ਹੋਟਲ ਤੋਂ ਆਈ ਹੈ। ਫਿਰ ਨਾਲੇ ਮੈਨੂੰ ਐਪਰੀਸ਼ੀਏਟ ਕਰਦੇ ਹੁੰਦੇ ਸੀ ਅਤੇ ਨਾਲੇ ਉਹਨਾਂ ਨੇ ਮੈਨੂੰ ਕਹਿਣਾ ਕਿ ਨਹੀਂ, ਤੂੰ ਖਾਣਾ ਵਧੀਆ ਬਣਾਉਂਦੀ ਆ। ਮਨ 'ਚ ਇਹ ਖਿਆਲ ਆਇਆ ਕਿ ਜੇ ਘਰਦਿਆਂ ਨੂੰ ਇੰਨਾ ਪਸੰਦ ਆ, ਚਲੋ ਅਸੀਂ ਆਪਣਾ ਪ੍ਰੋਫੈਸ਼ਨ ਇਹੋ ਚੁਣ ਕੇ ਅਤੇ ਫਿਰ ਵੇਖਦੇ ਹਾਂ।
ਤੁਸੀਂ ਇੰਨੇ ਪੜ੍ਹੇ ਲਿਖੇ ਹੋ, ਤੁਹਾਨੂੰ ਕਿਹਾ ਨਹੀਂ ਕਿਸੇ ਨੇ ਵੀ ਆਹ ਕਿਹੜਾ ਕੰਮ ਸ਼ੁਰੂ ਕਰਨ ਲੱਗੇ?
ਨਹੀਂ ਨਹੀਂ ਵੀਰ ਜੀ, ਦੇਖੋ, ਪੜ੍ਹੇ ਲਿਖਿਆਂ ਦਾ ਸਵਾਲ ਨਹੀਂ। ਅੱਜ ਕੱਲ੍ਹ ਤੁਹਾਨੂੰ ਪਤਾ ਪੜ੍ਹੇ ਲਿਖੇ ਵੀ ਬੇਰੁਜ਼ਗਾਰ ਹੀ ਹੈ, ਅਤੇ ਬੇਰੁਜ਼ਗਾਰ ਜਿਹੜਾ ਬੇਰੁਜ਼ਗਾਰ ਵਿਹਲਾ ਬੰਦਾ ਰਹਿਣ ਨਾਲੋਂ ਚੰਗਾ ਹੈ ਕਿ ਪੜ੍ਹੇ ਲਿਖੇ ਹੋ ਕੇ ਤੁਸੀਂ ਆਪਣਾ ਕੰਮ, ਆਪਣਾ ਬਿਜ਼ਨਸ ਸ਼ੁਰੂ ਕਰੋ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜੇ ਪੜ੍ਹ ਲਿਖ ਕੇ ਵਿਚਾਰੇ ਘਰ ਬੈਠੇ ਨੌਕਰੀਆਂ ਲੱਭਦੇ ਪਏ ਆ?
ਦੇਖੋ ਵੀਰ ਜੀ, ਘਰ ਬਹਿਣ ਨਾਲੋਂ ਚੰਗਾ ਹੈ ਕਿ ਤੁਸੀਂ ਜ਼ੀਰੋ ਤੋਂ ਸ਼ੁਰੂ ਕਰੋ। ਜੇ ਤੁਸੀਂ ਜ਼ੀਰੋ ਤੋਂ ਸਟਾਰਟ ਕਰੋਗੇ, ਪੜ੍ਹੇ ਲਿਖੇ ਹੋ ਕੇ ਵਿਹਲੇ ਬੈਠਣ ਨਾਲੋਂ, ਆਹੀ ਹਿੰਮਤ ਹਾਰਨ ਨਾਲੋਂ ਤਾਂ ਚੰਗਾ ਹੈ ਕਿ ਜ਼ੀਰੋ ਤੋਂ ਸਟਾਰਟ ਕਰਕੇ ਆਪਣਾ ਇੱਕ ਪੁਆਇੰਟ ਸ਼ੁਰੂ ਕਰੋ ਕਿ ਤੁਸੀਂ ਕਿਤੇ ਨਾ ਕਿਤੇ ਕਿਸ ਲੈਵਲ 'ਤੇ ਪਹੁੰਚ ਕੇ ਆਪਣਾ ਮੁਕਾਮ ਜਿਹੜਾ ਜ਼ਰੂਰ ਹਾਸਲ ਕਰੋਗੇ।
ਫਿਰ ਘਰ ਬਾਰ ਚੱਲ ਜਾਂਦਾ ਇਹਨੂੰ?
ਹਾਂ, ਫਿਲਹਾਲ ਤਾਂ ਵੀਰ ਜੀ ਸਾਡਾ ਸਟਾਰਟਅਪ ਆ। ਦੇਖੋ ਹੁਣ ਜੇ ਤਾਂ ਸਾਨੂੰ ਆਪਣੇ ਪੰਜਾਬੀ ਭੈਣ ਭਰਾਵਾਂ ਦਾ ਸਾਰਿਆਂ ਦਾ ਸਪੋਰਟ ਰਿਹਾ ਅਤੇ ਸਾਡੇ ਨਾਮਧਾਰੀ ਮੁਖੀ ਸ਼੍ਰੀ ਸਤਿਗੁਰੂ ਦਲੀਪ ਸਿੰਘ ਜੀ ਦੀ ਕਿਰਪਾ ਹੋਈ ਤਾਂ ਅਸੀਂ ਜ਼ਰੂਰ ਆਪਣੇ ਇਸ ਬਿਜ਼ਨਸ ਨੂੰ ਅੱਗੇ ਲੈ ਕੇ ਜਾਵਾਂਗੇ।
ਕੀ ਕੀ ਬਣਾਉਂਦੇ ਇੱਥੇ ਫਿਰ ਤੁਸੀਂ ਜਿਹੜਾ ਇੱਥੇ ਆਪਣਾ?
ਵੀਰ ਜੀ, ਸਾਡੇ ਕੋਲ ਸਾਰੇ ਤਰ੍ਹਾਂ ਦੇ ਸ਼ੇਕ ਹੁੰਦੇ ਆ, ਫਰੈਸ਼ ਜੂਸ ਹੁੰਦਾ ਏ ਅਤੇ ਇੱਕ ਘਰ ਵਰਗਾ ਟੇਸਟ ਹੁੰਦਾ ਹੈ ਛੋਲੇ ਭਟੂਰਿਆਂ ਦਾ, ਨਾਲ ਕੁਲਚੇ ਹੁੰਦੇ ਆ, ਅਤੇ ਜੇ ਅੱਗੇ ਹੋਰ ਚਾਹਿਆ ਤਾਂ ਅਸੀਂ ਕੁਛ ਨਵਾਂ ਐਡ ਕਰਾਂਗੇ।
ਇਹ ਸੁਣਿਆ ਤੁਸੀਂ ਉਹਨਾਂ ਨੂੰ, ਉਹਨਾਂ ਨੇ ਕਿਹਾ ਵੀ ਜਿਹੜਾ ਜਿਹੜੀ ਹਿੰਮਤ ਹੈ ਉਹ ਨਹੀਂ ਹਾਰਨੀ ਚਾਹੀਦੀ, ਕੰਮ ਜਿਹੜਾ ਕੋਈ ਵੀ ਚੱਲ ਜਾਂਦਾ ਔਰ ਘਰਦਿਆਂ ਦਾ ਪੂਰਾ ਸਾਥ ਹੋਣਾ ਚਾਹੀਦਾ। ਮੈਂ ਬਟਾਲਾ ਤੋਂ ਵਿੱਕੀ ਮਲਿਕ।